ਕਰਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕੱਲ੍ਹ ਜਿਵੇਂ ਆਪਾਂ ਇੱਥੇ ਆਏ ਸੀ ਤੇ ਇੱਥੇ ਇਹਨਾਂ ਵੱਲੋਂ ਸੇਵਾ ਕਹੀ ਗਈ ਸੀ ਆਪਾਂ ਨੂੰ ਚਾਰੇ ਦੀ, ਜਿੱਦਾਂ ਪੱਠੇ ਵਗੈਰਾ, ਤੂੜੀ ਵਗੈਰਾ ਜੀ, ਤੇ ਉਹਦੇ ਰਿਲੇਟਡ ਅੱਜ ਸੇਵਾ ਲੈ ਕੇ ਆਏ ਸੀ ਤੇ ਜਿਹਦੇ ਚ ETT TET pass union ਨੇ ਕਹੀ ਆਪਾਂ ਨੂੰ ਫੰਡ ਦਿੱਤਾ ਸੀ, ਉਹਦੇ ਸੰਬੰਧ 'ਚ ਇੱਥੇ ਪੱਠੇ ਲੈ ਕੇ ਆਏ ਸੀ। ਤੂੜੀ ਦੀ ਸੇਵਾ ਤਾਂ ਪਿੰਡ ਵਿੱਚੋਂ ਹੀ ਹੋ ਗਈ ਸੀ। ਆ ਨਾਲ ਵੀਰਾ ਸੌਰਵ ਤੇ ਨਾਲ ਸਚਿਨ ਵੀਰਾ, ਇਹਨਾਂ ਦੇ ਘਰਾਂ 'ਚ ਕੁਝ ਸੇਵਾ ਆਈ ਹੈ ਤੂੜੀ ਦੀ ਤੇ ਕੁਝ ਅ, ਪਿੰਡ ਤੋਂ ਅਸ਼ੋਕ ਚਾਚਾ ਜੀ, ਉਹਨੇ ਸੇਵਾ ਭੇਜੀ ਸੀ ਤੂੜੀ ਦੀ ਆਪਾਂ ਨੂੰ। ਤੇ ਸਾਥੀਓ, ਅੱਗੇ ਵੀ ਆਪਾਂ ਨੂੰ ਇਹ ਪਿੰਡਾਂ ਦੇ ਵਿੱਚ ਤੂੜੀ ਤੇ ਪੱਠਿਆਂ ਦੀ ਲੋੜ ਖਾਸ ਕਰਕੇ ਪੈ ਰਹੀ ਹੈ। ਸਾਥੀਓ, ਜੇ ਕੋਈ ਵੀ ਇਸ ਕੰਮ ਲਈ ਅੱਗੇ ਆਉਣਾ ਚਾਹੁੰਦਾ, ਕਿਹਦੇ ਕੋਲ ਬਈ ਕੋਈ ਪੱਠੇ ਹੋਣ ਵਾ ਮਤਲਬ ਸੇਵਾ ਵਾਸਤੇ, ਤਾਂ ਸਾਨੂੰ ਜ਼ਰੂਰ ਦੱਸਿਓ। ਬਾਕੀ ਵੀਰ ਜੀ ਕੋਲ ਪਹੁੰਚੇ ਸੀ, ਵੀਰ ਜੀ ਆਪਣੇ ਵਿਚਾਰ ਜ਼ਰੂਰ ਰੱਖਣਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਵੀਰ ਸੁਨੀਲ ਕੱਲ੍ਹ ਫਾਜ਼ਿਲਕਾ ਤੋਂ ਆਏ ਸੀ ਸਾਡੀ ਸਾਰ ਲੈਣ। ਚੱਕ ਖੀਵਾ ਸਟੇਡੀਅਮ ਦੇ ਵਿੱਚ ਅਸੀਂ ਬੈਠੇ ਹਾਂ। ਪਾਣੀ ਦੀ ਆਪਾਂ ਨੂੰ ਪਤਾ ਹੀ ਇਹ ਬਾਰਡਰ ਏਰੀਆ ਕਰੀਬ ਕਰੀਬ ਹੀ ਸਾਰਾ ਹੀ ਡੁੱਬਿਆ ਪਿਆ ਹੈ। ਤੂੜੀਆਂ ਖਰਾਬ ਹੋ ਗਈਆਂ, ਪੱਠੇ ਵੀ ਡੁੱਬੇ ਪਏ ਨੇ ਅਤੇ ਅਸੀਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਅੱਜ ਸਾਨੂੰ ਤੂੜੀ ਪ੍ਰੋਵਾਈਡ ਕਰਵਾਈ ਹੈ, ਨਾਲ ਪੱਠੇ ਪ੍ਰੋਵਾਈਡ ਕਰਵਾਏ ਨੇ। ਅਤੇ ਸਾਡੀ ਇਹੀ ਬੇਨਤੀ ਹੈ, ਸਾਨੂੰ ਅਚਾਰ ਵਗੈਰਾ ਜਾਂ ਕੋਈ ਫੀਡ ਵਗੈਰਾ ਪ੍ਰੋਵਾਈਡ ਕਰਵਾਈ ਜਾਵੇ। ਚੱਕ ਖੀਵਾ ਸਟੇਡੀਅਮ ਦੇ ਵਿੱਚ ਅਸੀਂ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਤਿਕਾਰਯੋਗ ਸਾਥੀਓ, ਜਿੱਦਾਂ ਵੀ ਆਪਣਾ ਸਿਸਟਮ ਹੁਣ ਸੇਵਾ ਵਾਲਾ ਚੱਲ ਹੀ ਰਿਹਾ, ਤੁਹਾਡਾ ਫੰਡ ਆ ਰਿਹਾ ਨਾ, ਜਿਹੜਾ ਤੁਹਾਡਾ ਫੰਡ ਅਸੀਂ ਸੇਵਾ ਤੇ ਹੀ ਲਾ ਰਹੇ ਹਾਂ, ਕਿਉਂਕਿ ਜਿਹੜਾ ਸਾਥੀ ਵੀ ਫੰਡ ਕਰ ਰਿਹਾ, ਜਦੋਂ ਮਰਜ਼ੀ ਨਾਲ ਆ ਕੇ ਕੋਈ ਜਦੋਂ ਕਿਸੇ ਟਾਈਮ ਮਰਜ਼ੀ ਨਾਲ ਟੁਰ ਕੇ ਆ ਪਿੰਡਾਂ ਦੇ ਵਿੱਚ ਜਾ ਕੇ ਸਾਡੇ ਨਾਲ ਸੇਵਾ ਕਰ ਸਕਦਾ, ਕਿਉਂਕਿ ਅਸੀਂ ਡੇਲੀ ਕਹਿੰਦੇ ਹਾਂ ਵੀ ਜਿਹੜੇ ਸਾਥੀ ਨੇ ਨਾਲ ਫ- ਸੇਵਾ ਕਰਨ ਜਾਣਾ ਵੀ ਆ, ਤੁਸੀਂ ਨਾਲ ਟੁਰ ਕੇ ਵੀ ਸੇਵਾ ਕਰਾ ਸਕਦੇ ਹੋ। ਕਿਉਂਕਿ ਅੱਜ ਇੱਕਦਮ ਜਿੱਦਾਂ ਤੂੜੀ ਵਾਲਾ ਸਿਸਟਮ ਜੇ ਆਪਾਂ ਆਪਾਂ ਸੇਵਾ ਲੈ ਕੇ ਆਉਣੀ ਸੀ ਤੇ ਚਲੋ ਮੌਕੇ ਤੇ ਕਿਸੇ ਸਾਥੀ ਨੂੰ ਨਹੀਂ ਕਿਹਾ ਗਿਆ ਕਿ, ਪਰ ਤੁਸੀਂ ਜਦੋਂ ਮਰਜ਼ੀ ਦਿਨ ਚਾਹੇ ਰਾਤ ਜਦੋਂ ਮਰਜ਼ੀ ਫੋਨ ਕਰਕੇ ਨਾਲ ਆ ਸਕਦੇ ਹੋ, ਕਿਉਂਕਿ ਅਜੇ ਇੱਥੇ ਬਹੁਤ ਸਾਰੇ ਪਿੰਡ ਅੱਗੇ ਵੀ ਹੈਗੇ ਨੇ, ਜਿਵੇਂ ਟਾਹਲੀ ਵਾਲਾ ਤੇ ਇੱਧਰ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਪਾਣੀ ਲਪੇਟ 'ਚ ਹੈਗੇ ਨੇ, ਤਾਂ ਇਹ ਬਹੁਤ ਸਾਰੀ ਸੇਵਾ ਉੱਥੇ ਵੀ ਆਪਣੇ ਵੱਲੋਂ ਪਹੁੰਚਾ ਪਹੁੰਚਾਈ ਜਾਵੇਗੀ ਟਾਈਮ ਦੇ ਨਾਲ ਜੀ, ਕਿਉਂਕਿ ਸਾਥੀਓ ਇਹ ਹੈਗਾ ਤੁਹਾਡੇ ਸਹਿਯੋਗ ਨਾਲ, ਇਕੱਲਾ ਕੋਈ ਕੁਝ ਨਹੀਂ ਕਰ ਸਕਦਾ।
ਬਿਲਕੁਲ ਜੀ।
ਕਿਉਂਕਿ ਸਾਰਿਆਂ ਸਾਥ ਨਾਲ ਹੀ ਹੈ। ਮੰਨ ਕੇ ਚਲੋ ਅੱਜ ਆਪਾਂ ਨੂੰ ਆਪਾਂ ਇਹਨਾਂ ਨਾਲ ਖੜ੍ਹੇ ਹਾਂ, ਕੱਲ੍ਹ ਨੂੰ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ, ਕਿਉਂਕਿ ਮੁਸੀਬਤ ਕਿਸੇ ਨੂੰ ਹਾਂਜੀ ਹਾਂਜੀ ਕਿਉਂਕਿ ਮੁਸ- ਮੁਸੀਬਤ ਕਿਸੇ ਨੂੰ ਦੱਸ ਕੇ ਨਹੀਂ ਆਉਂਦੀ ਜੀ, ਇਹ ਕਿਸੇ ਦੇ ਵੀ ਕਿਸੇ ਟਾਈਮ ਵੀ ਪੈ ਸਕਦੀ ਹੈ।
ਇਹ ਤਾਂ ਕੁਦਰਤੀ ਆਫਤ ਹੈ ਵੀਰ ਜੀ, ਕੁਦਰਤੀ ਆਫਤ ਦਾ ਕੀ।
ਆਪਾਂ ਨੂੰ ਇਸ ਸਮੇਂ ਇਹਨਾਂ ਦੇ ਕੰਮ ਆਉਣਾ ਚਾਹੀਦਾ, ਜਿਨ੍ਹਾਂ ਨੂੰ ਆਪਣੀ ਲੋੜ ਉਹਨਾਂ ਨਾਲ ਖੜ੍ਹਨਾ ਚਾਹੀਦਾ। ਬਾਕੀ ਤੁਹਾਡੇ ਤੋਂ ਬਸ ਲਾਸਟ 'ਤੇ ਇਹੀ ਬੇਨਤੀ ਕਰਾਂਗੇ ਕਿ ਹਾਂ, ਜਿਹੜੇ ਵੀ ਸਾਥੀ ਸੇਵਾ ਪਾ ਰਹੇ ਆ, ਜਿਹੜੇ ਸਾਥੀ ਬਾਕੀ ਰਹਿੰਦੇ ਵੀ ਆ, ਜਿਹੜੇ ਵੀ ਮਤਲਬ ਆਪਣੇ ਆਹ ਹਾਲਾਤ ਬਣੇ ਆ ਬਾਰਡਰ ਏਰੀਏ ਤੇ ਪਿੰਡਾਂ ਦੇ ਹੜ੍ਹ ਦੇ ਕਾਰਨ, ਆਪਾਂ ਇਹ ਸਾਥੀਆਂ ਦੇ ਨਾਲ ਖੜੀਏ। ਬਾਕੀ ਸਾਥੀ ਵੀ ਰਹਿੰਦੇ, ਸਾਥੀ ਵੀ ਫੰਡ ਫੰਡ ਦੇ ਵਿੱਚ ਸੇਵਾ ਜ਼ਰੂਰ ਪਾਇਆ ਕਰੋ, ਕਿਉਂਕਿ ਸੇਵਾ ਤੁਹਾਡੀ ਆ, ਇੱਥੇ ਆਪਾਂ ਹੀ ਸੇਵਾ ਵਿੱਚ ਹੀ ਲਾ ਰਹੇ ਹਾਂ। ਬਾਕੀ ਸਾਥੀਓ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਸਾਂਗੀ ਵਾਹਿਗੁਰੂ।
ਬੰਦ ਕਰਤੀ।